ਆਇਆ ਇਤਿਹਾਸ ਹੋ ਜੀ ਅੰਮ੍ਰਿਤਸਰ ਤੋਂ ਚੱਲ ਕੇ ਇੱਥੇ ਪਹੁੰਚੀ ਆ ਆ ਦੇਖੋ ਹੋ ਗਿਆ ਜੀ ਆਟੋਮੈਟਿਕ ਬੰਦ ਹੋ ਗਿਆ ਟ੍ਰੇਨ ਚੱਲਣ ਦਾ ਜਿਹੜਾ ਬੰਦੇ ਬਾਅਦ ਦਾ ਟਾਈਮ ਹੋ ਗਿਆ ਏਸੀ ਬੰਦੇ ਬਾਅਦ 2488 ਇਹ ਦੋਨੇ ਪਾਸੇ ਦੇ ਚੱਲਦੇ ਆ ਨੌ ਜੀ ਗਈ ਹਾਂਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਗੁੱਡ ਮਾਰਨਿੰਗ ਸਾਰਿਆਂ ਨੂੰ ਹੋਪਸਾਬ ਠੀਕ ਹੋ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਆਪਣੇ ਜਿਹੜੇ ਵੀਡੀਓ ਹੋਏਗੀ ਅੱਜ ਦੇ ਵੀਡੀਓ ਹੋਏਗੇ ਆਪਾਂ ਅੰਬਾਲਾ ਪਹੁੰਚੇ ਹੋਇਆ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਤੁਹਾਨੂੰ ਇੱਥੇ ਦਾ ਸਟੇਸ਼ਨ ਵੀ ਦਿਖਾਉਨੇ ਆ ਤੇ ਕਿੰਨੇ-ਕਿੰਨੇ ਮਿੰਟਾਂ ਬਾਅਦ ਇੱਥੇ ਟ੍ਰੇਨਾਂ ਜਿਹੜੀਆਂ ਆਉਂਦੀਆਂ ਨੇ ਤੇ ਜਾਂਦੀਆਂ ਨੇ ਤੇ ਇਹ ਜਿਹੜਾ ਸਟੇਸ਼ਨ ਹੈਗਾ 24 ਘੰਟੇ ਵਿਜੀ ਰਹਿੰਦਾ ਆ ਉਹ ਆਪਾਂ ਤੁਹਾਨੂੰ ਸਟੇਸ਼ਨ ਦਿਖਾਉਨੇ ਆ ਇਹ ਹੈ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਹਰਿਆਣੇ ਦਾ ਇੱਕ ਸਟੇਸ਼ਨ ਹੈ ਜੀ ਸਾਹਮਣੇ ਫਲਾਈਓਵਰ ਹੈਗਾ ਤੇ ਨਾਲ ਹੀ ਇਧਰ ਗਾਰਡਨ ਆ ਇੰਜਨ ਖੜਿਆ ਇੱਕ ਉਪਰਾਂ ਟੈਂਕ ਜਾਂ ਵੀ ਖੜਾ ਹੈਗਾ ਇਹ ਹੈ ਅੰਬਾਲਾ ਸ਼ਾਉਣੀ ਰੇਲਵੇ ਸਟੇਸ਼ਨ ਜੰਕਸ਼ਨ ਸਟੇਸ਼ਨ ਹੈ ਜੀ ਤੇ ਕਾਫੀ ਪੁਰਾਣਾ ਇਹ ਸਟੇਸ਼ਨ ਜਿਹੜੀਆਂ ਇੱਥੇ ਬਿਲਡਿੰਗਾਂ ਬਣੀਆਂ ਹੋਈਆਂ ਨੇ ਆਰਾਮ ਘਰ ਨੇ ਜਾਂ ਆਫਿਸ ਨੇ ਉਹ ਸਾਰੇ ਦੇਖੋ ਤੁਸੀਂ ਅੰਗਰੇਜ਼ੀ ਦੇ ਦੌਰ ਦੇ ਬਣੇ ਹੋਏ ਆ ਤੇ ਕੁਝ ਇਹਦੇ ਵਿੱਚ ਜਾਣੀ ਕੋਈ ਰੈਨੋਵੇਸ਼ਨ ਨਹੀਂ ਐਡੀ ਕੋਈ ਖਾਸ ਕੀਤੀ ہوئی ਪੁਰਾਣੀ ਹੀ ਚੱਲ ਰਹੀ ਆ ਜਣੀ ਮਾੜਾ ਮੋਟਾ ਜਿਹੜਾ ਰੈਨੋਵੇਸ਼ਨ ਤਾਂ ਕਰਨੀ ਹੋ ਪੈਂਦੀ ਐ ਤਾਂ ਜੋ ਖਰਾਬ ਨਾ ਹੋਵੇ ਇਧਰ ਵੀ ਦੇਖੋ ਨੁਸਾਰੀ ਇਹ ਅੰਗਰੇਜ਼ਾਂ ਦੇ ਦੌਰ ਦੇ ਐਡੀ ਬਿਲਡਿੰਗ ਬਾਲਾ ਕੈਂਟ ਤਕਰੀਬਨ ਜਿਹੜੇ ਸਟੇਸ਼ਨ ਹੁੰਦੇ ਨੇ ਉਹ ਤਕਰੀਬਨ ਅੰਗਰੇਜ਼ਾਂ ਦੇ ਦੌਰ ਦੇ ਬਣੇ ਹੋਏ ਦੇਖੋ ਸਾਹਮਣੇ ਕੁਝ ਰਿਪੇਅਰ ਦਾ ਕੰਮ ਚੱਲ ਰਿਹਾ ਤੇ ਸਵਾਰੀਆਂ ਆਈ ਜਾਂਦੀਆਂ ਜਾਈ ਜਾਂਦੀਆਂ ਇਧਰ ਵੀ ਸਾਹਮਣੇ ਰਿਜ਼ਰਵੇਸ਼ਨ ਕਾਊਂਟਰ ਹੈਗੇ ਆ ਤੇ ਟਿਕਟ ਕਰ ਹੈਗੇ ਆ ਅੰਦਰ ਚੱਲਦੇ ਆਪਾਂ ਬਾਲਾ ਸ਼ਾਮਨੀ ਜਿਹੜਾ ਰੇਲਵੇ ਸਟੇਸ਼ਨ ਦੇ ਅੰਦਰ ਜੰਕਸ਼ਨ ਰਜਿਸਟ੍ਰੇਸ਼ਨ ਤੇ ਗੱਡੀਆਂ ਦੇ ਇਥੇ 24 ਘੰਟੇ ਜਿਹੜੀ ਆਮਦ ਰਹਿੰਦੀ ਆ ਆਈਆਂ ਔਰ ਗਈਆਂ ਇੱਕ ਸਾਧੇ ਟੈਕਸੀਆਂ ਵਗੈਰਾ ਕਾਫੀ ਲੇਨ ਦੇ ਵਿੱਚ ਰੁਕੀਆਂ ਹੋਈਆਂ ਨੇ ਆਰ ਬੀ ਪਰਸਨਲ ਜਿਹੜੀਆਂ ਜਿਪਸੀਆਂ ਖੜੀਆਂ ਨੇ ਤੇ ਛੱਡਣਾਏ ਹੋਣੇ ਕਿਸੇ ਅਫਸਰ ਵਗੈਰਾ ਨੂੰ ਆਨਲਾਈਨ ਚੱਕਣ ਲਈ ਲਗ ਸਪੋਰਟਰ ਦੇ ਬਾਹਰ ਬੈਠੇ ਰਹਿੰਦੇ ਆ ਸਫਾਈ ਸੇਬ ਜਿਹੜੀ ਸਫਾਈ ਆ ਉਹਦੀ ਲਗਾਤਾਰ ਕਰਦੇ ਆ ਇਹ ਬਾਹਰ ਕੁਝ ਸਵਾਰੀਆਂ ਬੈਠੀਆਂ ਨੇ ਕੋਈ ਅੰਦਰ ਜਾਣ ਲਈ ਜਿਹੜਾ ਹੁੰਦਾ ਪਲੇਟਫਾਰਮ ਚਾਹੀਦਾ ਹੁੰਦਾ ਕਈ ਵਾਰੀ ਉਹ ਲਾ ਸਵਾਰੀਆਂ ਬਾਹਰ ਬੈਠ ਕੇ ਜਿਹੜਾ ਇਹ ਤਜਰ ਕਰ ਲੈਂਦੀਆਂ ਨੇ ਇਸ ਤਰ੍ਹਾਂ ਇੱਥੇ ਗੱਡੀਆਂ ਦੇ ਆਉਣ ਜਾਣ ਦਾ ਟਾਈਮ ਲਿਖਿਆ 15015 ਲਾਲਕੂਆ ਐਕਸਪ੍ਰੈਸ ਤੇ ਬਾਕੀ ਜਿਹੜੀਆਂ ਬਿਲਡਾਂ ਤੁਹਾਨੂੰ ਆਪਾਂ ਅੰਦਰ ਜਾ ਕੇ ਦਿਖਾਵਾਂਗੇ ਸਿਰਫ ਸਾਰੀਆਂ ਕਿਥੋਂ ਦੇ ਲੱਗਦੀਆਂ ਨੇ ਇਹ ਹੈ ਏਟੀਐਮ ਹਟਾਚੀ ਤੇ ਤੁਹਾਨੂੰ ਇਸ ਪੈਸੇ ਪੁੱਛ ਕਢਾਉਣ ਦੀ ਕੋਈ ਆਫਰਿੰਗ ਹੈਗੀ ਹਟਾਚੀ ਵਾਲਾਂ ਦਾ ਏਟੀਐਮ ਲੱਗਾ ਨਾਲ ਹੀ ਸਹਿਯੋਗ ਪੁੱਛ ਕੇ ਖਿੜਕੀਆਂ ਤੇ ਸਾਹਮਣੇ ਡਿਸਪਲੇ ਤੁਹਾਨੂੰ ਮੈਂ ਪਹਿਲਾਂ ਅਲਰੇਡੀ ਦਿਖਾ ਦਿੱਤਾ ਇਹ ਟ੍ਰੇਨਾਂ ਦੇ ਆਉਣ ਜਾਣ ਦੇ ਟਾਈਮ ਇੱਥੇ ਲਿਖੇ ਹੋਏ ਆ ਤੇ ਸਾਹਮਣੇ ਆਪਾਂ ਪਹਿਲਾਂ ਚੱਲਦੇ ਹਾਂ ਇੱਕ ਨੰਬਰ ਪਲੇਟਫਾਰਮ ਦੇ ਉੱਤੇ ਜਿਹੜੀਆਂ ਇੱਥੇ ਗੱਡੀਆਂ ਮਿੰਟ ਬਾਅਦ ਆ ਜਿੰਦੇ ਆਪੋ 2 ਮਿੰਟ ਬਾਅਦ ਆਗੇ 5 ਮਿੰਟ ਬਾਅਦ ਆਗੇ ਚੰਡੀਗੜ੍ਹ ਅੰਮ੍ਰਿਤਸਰ ਦਿੱਲੀ ਜਾਣ ਵਾਸਤੇ ਤੇ ਆਹ ਦੇਖ ਸਕਦੇ ਹੋ ਇੱਕ ਨੰਬਰ ਪਲੇਟਫਾਰਮ ਦੀ ਕਾਫੀ achi ਸਫਾਈ ਜਿਹੜੀ ਉਹ ਤੁਸੀਂ ਦੇਖ ਰਹੇ ਹੋ ਤੇ ਆਹ ਦੇਖੋ ਇੱਕ ਨੰਬਰ ਪਲੇਟਫਾਰਮ ਕਾਫੀ ਲੰਬਾ ਹੈਗਾ ਤੇ ਨੀਚੇ ਵੀ ਤੁਸੀਂ ਦੇਖ ਰਹੇ ਹੋ ਕਾਫੀ ਆ ਧੁੱਟਾ ਧੁੱਟਾ ਹੋਇਆ ਦੇਖੋ ਫਰਸ਼ ਤੇ ਆ ਇੱਕ ਟ੍ਰੇਨ ਖੜੀ ਆ ਚਲਦੇ ਆਪਾਂ ਦੂਜੇ ਪਾਸੇ ਵੀ ਦਿਖਾਵਾਂਗੇ ਤੁਹਾਨੂੰ ਤੇ ਇਹ ਦਿੱਲੀ ਦੇ ਵਾਸਤੇ ਇਧਰੋਂ ਟ੍ਰੇਨਾਂ ਜਾਂਦੀਆਂ ਨੇ ਤੇ 1 ਨੰਬਰ ਪਲੇਟਫਾਰਮ ਦੇ ਉੱਤੇ ਖੜਾ ਇੱਥੇ 1 ਨੰਬਰ ਪਲੇਟਫਾਰਮ ਤੇ ਸਟੇਸ਼ਨ ਮਾਸਟਰ ਆ ਸਟੇਸ਼ਨ ਸੁਪਰਡੈਂਟ ਦੇ ਜਿਹੜੇ ਰੂਮ ਬਣੇ ਹੋਇਆ ਨਾਲ ਹੀ ਰਫਰੈਸ਼ਮੈਂਟ ਐਸਐਸ ਦੀਵਾਲ ਦਾ ਇਹ ਜਿਹੜਾ ਹੈਗਾ ਚਾਹ ਪਾਣੀ ਪੀਣ ਦੇ ਕੋਲ ਤੋਂ ਜਲਾ ਸਕਦੇ ਆ ਇਸ 12 ਕਹਾਣੇ ਬਿਲਡਿੰਗ ਬਣਾਈਆਂ ਸਾਰੀਆਂ ਅੰਗਰੇਜ਼ਾਂ ਦੇ ਦੌਰ ਦੀਆਂ ਹੈ ਜਿਹੜੀਆਂ ਬਿਲ ਲਗਾਉ ਬਣੀਆਂ ਹੋਈਆਂ ਨੇ ਕਾਫੀ ਅੱਛੀ ਸਫਾਈ ਸੂਈ ਤੁਸੀਂ ਦੇਖ ਹੀ ਰਹੇ ਹੋ ਥੱਲੇ ਵੀ ਪਾਣੀ ਪੂਰੀ ਡੁੱਲਿਆ ਹੋਇਆ ਤੇ ਧੋਣ ਦੇ ਕਰ ਰਹੇ ਨੇ ਪੱਕੇ ਫਰਸ਼ ਵੀ ਤੁਸੀਂ ਆ ਦੇਖ ਸਕਦੇ ਬਣੇ ਹੋਏ ਕਾਫੀ ਸਫਾਈ ਦਾ ਪੁਕਤਾ ਇੰਤਜ਼ਾਮ ਜਿਹੜਾ ਉਹ ਕੀਤਾ ਹੋਇਆ ਹੈਗਾ ਸਟੇਸ਼ਨ ਅਧਿਕਾਰੀ ਦਾ ਡਾਕਟਰ ਸਟੇਸ਼ਨ ਮਾਸਟਰ ਸਟੇਸ਼ਨ ਸੁਪਰਡੈਂਟ ਇੱਦਾਂ ਕਰਕੇ ਚੀਫ ਬੁਕਿੰਗ ਸੁਪਰਵਾਈਜ਼ਰ ਚੀਫ ਟਿਕਟ ਇੰਸਪੈਕਟਰ ਇਸ ਤਰ੍ਹਾਂ ਕਰਕੇ ਸਾਰੇ-ਸਾਰੇ ਵੱਖਰੇ ਵੱਖਰੇ ਉਹਦੇ ਹੰਦੇ ਜਿਹੜੇ ਆਉਂ ਉਹ ਇੱਥੇ ਆਫਿਸ ਬਣੇ ਹੋਏ ਇੱਕ ਨੰਬਰ ਪਲੇਟਫਾਰਮ ਦੇ ਉੱਤੇ ਤੇ ਪੀਣ ਵਾਲਾ ਜਿਹੜਾ ਪਾਣੀ ਆਉਦਾ ਇੱਥੇ ਕਾਫੀ ਟੂਟੀਆਂ ਵਗਰਾ ਲੱਗੀਆਂ ਹੋਈਆਂ ਵੇਟਿੰਗ ਰੂਮ ਸਲੀਪਰ ਕਲਾਸ ਤੇ ਇੱਥੇ ਆ ਬਣੇ ਹੋਇਆ ਕਾਫੀ ਸਫਾਈ ਦਾ ਜਿਹੜਾ ਧਿਆਨ ਰੱਖਿਆ ਗਿਆ ਹੈਗਾ ਅੰਦਰ ਵੀ ਇਹਦੇ ਟਾਈਮ ਟੇਬਲ ਐਂਡ ਬਾਰਥਿੰਗ ਪ੍ਰੋਗਰਾਮ ਵੀ ਲਿਖੇ ਹੋਏ ਆ ਟੀਵੀ ਐਲਸੀਡੀ ਵਗੈਰਾ ਪੱਖੇ ਤੇ ਇਹ ਸਲੀਪਰ ਕਲਾਸ ਵਾਸਤੇ ਜਿਹੜਾ ਵੇਟਿੰਗ ਰੂਮ ਹੈਗਾ ਤੇ ਅੱਛੀ ਸਲੀਮ ਕਰਤੂ ਹੀ ਦੇਖ ਸਕਾ ਨੇ ਪੀਤੀ ਹੋਈ ਹੈ ਪੁਰਾਣੇ ਦੌਰ ਦੇ ਬਣੇ ਹੋਏ ਆ ਤੇ ਹੈ ਬਹੁਤ ਜਨਾਲਿਆ ਰਫਰੈਸ਼ਮੈਂਟ ਰੂਮ ਕਾਫੀ ਵੱਡਾ ਬਣਿਆ ਹੋਇਆ ਇਹ ਆ ਸ਼ਾਉਂਟਰ ਕਾਫੀ ਸਾਫ ਸੁਥਰਾ ਹੈ ਬਣਿਆ ਹੋਇਆ ਤੇ ਉਹਦੇ ਵਿੱਚ ਹਰੇਕ ਤਰ੍ਹਾਂ ਦੀ ਚਾਹ ਪਾਣੀ ਕੋਲ ਡਰਿੰਕ ਸਾਰਾ ਕੁਝ ਤੁਹਾਨੂੰ ਇੱਥੇ ਅਵੇਲੀਵਲ ਕਾਸ਼ ਕੈਸ਼ ਕਾਊਂਟਰ ਆਪ ਤੇ ਸੀਟਾਂ ਦੇਖ ਸਕਦੇ ਕਾਫੀ ਸਫਾਈ ਦਾ ਧਿਆਨ ਰੱਖਿਆ ਗਿਆ ਹੈਗਾ ਇੱਥੇ ਏਸੀ ਰਿਫਰੈਸ਼ਮੈਂਟ ਰੂਮ ਵੈਜ ਐਂਡ ਨੋਨ ਵੈਜ ਜਿੱਥੇ ਤੁਹਾਨੂੰ ਮਿਲੇਗਾ ਤੇ ਆ ਵੀ ਇਧਰੋਂ ਬਾਹਰ ਜਾਣ ਦਾ ਰਸਤਾ ਹੈਗਾ ਤੇ ਸਾਹਮਣੇ ਟਿਕਟ ਵਿੰਡੋਜ਼ ਜਿਹੜੀਆਂ ਬਣੀਆਂ ਹੋਈਆਂ ਕਾਫੀ ਅੱਗੇ ਤੱਕ ਵੱਡਾ ਇਹ ਪ੍ਰੋਫ ਜਿਹੜਾ ਪਲੇਟਫਾਰਮ ਬਣਿਆ ਹੋਇਆ ਤੇ ਆਹ ਡਿਸਪਲੇਆ ਲੱਗੀਆਂ ਟ੍ਰੇਨ ਨੰਬਰ ਟ੍ਰੇਨ ਨੇਮ ਤੇ ਟਾਈਮ ਆਉਣ ਦਾ ਜਾਣ ਦਾ ਸਾਰਾ ਕੁਝ ਇੰਨਾ ਤੇ ਲਿਖਿਆ ਹੋਇਆ ਹੈਗਾ ਜੀ ਟ੍ਰੇਨਾਂ ਦੀਆਂ ਬਾਹਰ ਲੱਗੀ ਹੋਈ ਆ ਮਿੰਟ ਬਾਅਦ ਟ੍ਰੇਨ ਮਿੰਟ ਬਾਅਦ ਟ੍ਰੇਨ ਇਹ ਹੈ ਚੰਡੀਗੜ੍ਹ ਐਕਸਪ੍ਰੈਸ ਲਖਨਊ ਚੰਡੀਗੜ੍ਹ ਪ੍ਰਗਰਾਜ ਰਵਾਈ ਆ ਪ੍ਰਗਰਾਜ ਜਿਹੜਾ ਸੰਗਮ ਕੋਈ ਗੱਲ ਕਿਸ਼ੇ ਪਹੁੰਚੀ ਆ ਤੇ ਇਹਦੇ ਵਿੱਚ ਜਿਹੜੇ ਕੋਚਸ ਲੱਗੇ ਆ ਇਹਨੇ ਆਪ ਸਟੇਰੋਪਰ ਜਾਣ ਲਈ ਬਹੁਤ ਜਾਣ ਲਈ ਤੇ ਹੋਰ ਪਲੇਟਫਾਰਮ ਤੇ ਪਹੁੰਚਣ ਵਾਸਤੇ ਤੇ ਇਸੇ ਤਰ੍ਹਾਂ ਕਿ ਪਲੇਟਫਾਰਮ ਤੇ ਆਈ ਆ ਫਰਾਗਰਾਜ ਸੰਗਮ ਤੋਂ ਪਹੁੰਚ ਗਏ चल के इतने पहुंच गया अंबालाखंड जंक्शन चंडीगढ़ एक्सप्रैस लो जी रुक गई ट्रेन ओ साड़ी पही है ट्रेन है। देखो कि ਇਸ ਤਰ੍ਹਾਂ ਇੱਥੇ ਤੇ ਅਨਾਊਂਸਮੈਂਟ ਸੁਣ ਰਹੇ ਹਾਂ ਕੋਈ ਟ੍ਰੇਨ ਆ ਰਹੀ ਹੈ ਕੋਈ ਜਾ ਰਹੀ ਹੈ ਕਿਸੇ ਪਾਸੇ ਇਹ ਹੈ ਹਜੂਰ ਸਾਹਿਬ ਨਦੇੜ ਵਾਸਤੇ 12715 ਤੇ 12716 ਅੰਮ੍ਰਿਤਸਰ ਤੋਂ ਕਰਕੇ ਨਦੇੜ ਇਹ ਪਹੁੰਚਦੀ ਆ ਤੇ ਇਹਦਾ ਵੀ ਹੁਣ ਟਾਈਮ ਹੋਇਆ ਵਾ ਬਾਇਆ ਮਨਵਾਣ ਇਹਦੇ ਵਿੱਚ ਬਹਿ ਗਏ ਆ ਕਾਫੀ ਇਹ ਕੇਸੀ ਇਹ ਚ ਕੋਚਸ ਹੈਗੇ ਆ ਤੇ ਬਾਕੀ ਰਹਾ ਇੱਥੇ ਤੁਸੀਂ ਦੇਖ ਰਹੇ ਹੋ ਆ ਦੇਖੋ ਕੋਡ ਵਗੈਰਾ ਦਾ ਕੋਈ ਘਾਟ ਨਹੀਂ ਹੈ ਦੇਖ ਖਾਂ ਤੁਹਾਨੂੰ ਕੋਲ ਡਰਿੰਕ ਤੇ ਇਸ ਤਰ੍ਹਾਂ ਦੇਖ ਰਹੇ ਹਾਂ ਤੁਸੀਂ ਚੰਡੀਗੜ੍ਹ ਐਕਸਪ੍ਰੈਸ ਦੀਆਂ ਸਵਾਰੀਆਂ ਉਤਰਈਆਂ ਨੇ ਲਖਨਊ ਤੋਂ ਚੱਲ ਕੇ ਉਹਦੇ ਪਹੁੰਚੀ ਆ ਤੇ ਇਹਨੇ ਚੰਡੀਗੜ੍ਹ ਜਿਹੜਾ ਪਹੁੰਚਣਾ ਹੈਗਾ ਇਹ ਹੈ ਸਤਖੰਡ ਐਕਸਪ੍ਰੈਸ ਹਜੂਰ ਸਾਹਿਬ ਨੰਦੇੜ ਮੁਦਸਰ ਤੇ ਏਸੀ ਹੌਟ ਬੱਫਰ ਕਾਰ ਇਹ ਵਿੱਚ ਦੀ ਪੈਂਟਰੀ ਕਾਰ ਲੋ ਚੱਲ ਪਈ ਆ ਜੀ ਇਹ ਤਾਂ ਬਹੁਤ ਛੇਤੀ ਜਿਹੜੀ ਪੁਰਾ ਗਰਾਜ ਤੋਂ ਏਸੀ ਲਖਨਊ ਚੰਡੀਗੜ੍ਹ ਵਾਲੀ ਚੰਡੀਗੜ੍ਹ ਐਕਸਪ੍ਰੈਸ ਤੇ ਇਹ 5 ਕੁ ਮਿੰਟ ਬੰਦੀ ਖੜੀ ਚੰਡੀਗੜ੍ਹ ਜਿਹੜਾ ਜਿਹੜਾ ਫਾਈਨਲ ਜਿਹੜਾ ਇਹਨੇ ਰੁਕਣਾ ਹੈਗਾ ਇਹਦਾ ਡੈਸਟੀਨੇਸ਼ਨ ਹੈਗਾ ਚੰਡੀਗੜ੍ਹ ਇਹ ਚੱਲ ਰਹੀ ਆ ਲੋ ਜੀ ਸਤਖੰਡ ਸ੍ਰੀ ਹਜੂਰ ਸਾਹਿਬ ਵਾਲੀ ਉਹ ਜੇ ਟ੍ਰੇਨ ਆਉ ਉਹ ਵੀ ਚੱਲ ਪਈ ਆ ਲੋ ਜੀ ਬੈਠੋ ਹਾਂ ਕਿਵੇਂ ਭੱਜ ਭੱਜ ਕੇ ਚੜਦੇ ਆ ਲੋ ਉਹ ਤੋਂ ਖੜੇ ਰਹਿੰਦੇ ਨੇ ਫਿਰ ਚੜਦੇ ਆ ਦੇਖੋ ਆ ਦੇਖੋ ਹੋਸ਼ ਚੜ ਗਿਆ ਜੀ ਉਹ ਵੀ ਟ੍ਰੇਨ ਆ ਉਹ ਵੀ ਤੇਜ਼ ਹੋ ਗਈ ਆਹ ਲੋ ਜੀ ਇਹਨੇ ਸਪੀਡ ਲੈ ਲਈ ਹਜੂਰ ਸਾਹਿਬ ਉਹਨਾਂ ਦੇ ਇਹ ਤਾਂ ਕੁੰਦੂਆ ਫਾੜੀਆ ਦਵਾਰੀਆਂ ਦਾ ਹੋਈ ਉਹ ਦਰਵੇ ਜੀਡੋ ਨੇ ਫੜ ਲਿਆ ਲੋ ਜੀ کافی ਵੱਡੀ ਬ੍ਰੇਕ ਹੈ ਜੀ ਜਾ ਰਹੀ ਆ ਮੈਂ ਜੋ ਕਾਬਲ ਸਟੈਂਡ ਐਕਟ੍ਰੈਕਟ 12715 12715 ਲੋ ਜੀ ਕੀ ਆ ਇਧਰ ਆ ਰਹੀ ਇਹ ਵੀ ਜਾ ਚੁੱਕੀ ਹੈ ਜੀ ਲਓ ਜੀ ਖਾਲੀ ਹੋ ਗਿਆ ਸਟੇਸ਼ਨ ਤੇ ਨਾਊਂਸਮੈਂਟਾਂ ਚੱਲ ਰਹੀਆਂ ਨੇ ਹੁਣ ਇਸੀ ਤੁਹਾਨੂੰ ਪਲੇਟਫਾਰਮ 2 ਔਰ 3 ਦਾ ਟ੍ਰੇਨਾਂ ਦੀ ਆਉਣ ਜਾਣ ਦੀ ਆਮਦ ਜਿਹੜੀ ਸੀ ਉਤਫਾਈ ਤੇ ਇੱਕ ਕੁਪਰੀ ਵੀ ਖੜੀ ਆ ਉਹ ਵੀ ਦੇਖਦੇ ਆ ਇਹ ਹੈ ਪਲੇਟਫਾਰਮ ਨੰਬਰ 2 ਅਮੋੜਾ ਕੰਡਾ ਨਾਊਂਸਮੈਂਟ ਹੋ ਰਹੀ ਹੈ ਛਾਹਨੇ ਪੰਜਾਬ ਐਕਸਪੈਕਟਸ ਜਿਹੜੀ ਕਿ ਨਵੀਂ ਦਿੱਲੀ ਤੋਂ ਚੱਲ ਕੇ ਅੰਮ੍ਰਿਤਸਰ ਵੱਲ ਜਾਂਦੀ ਆ। ਧੰਨਵਾਦ। ਕਾਫੀ ਹੈ ਪੁਰਾਣਾ ਸਟੇਸ਼ਨ ਜਿਹੜਾ ਇਹ ਬਣਿਆ ਹੋਇਆ ਵਿੱਚ ਵਿੱਚ ਇਹਨਾਂ ਨੇ ਰੈਨੋਵੇਸ਼ਨ ਕੀਤਾ ਪਰ ਆ ਜਿਹੜੀ ਸਾਹਮਣੇ ਬਿਲਡਿੰਗ ਦੇਖ ਰਹੇ ਹੋ ਪੁਰਾਣੀ ਆ। ਅੰਗਰੇਜ਼ਾਂ ਦੇ ਦੌਰ ਦੀ ਇਹ ਬਿਲਡਿੰਗ ਜਿਹੜੀ ਆ ਤੁਸੀਂ ਸਾਹਮਣੇ ਦੇਖ ਰਹੇ ਹੋ ਬਣੀ ਹੋਈ ਆ ਪਰ ਜਿਹੜੀਆਂ ਤਾਕੀਆਂ ਬਾਰੀਆਂ ਨੇ ਇਹ ਇਹਨਾਂ ਦੇ ਜਿਹੜੇ ਚੇਂਜ ਕੀਤੇ ਹੋਈਆਂ ਨੇ। ਤੇ ਆ ਉੱਪਰੋਂ ਤੁਸੀਂ ਇਹਦੀ ਬਾਹਰਲੀ ਲੁੱਕ ਦੇਖੋ। ਤੇ ਉੱਪਰ ਅੰਗੀਠੀਆਂ ਰੱਖੀਆਂ ਹੋਈਆਂ ਉਹ ਜਿਹੜੇ ਵੈਟਿੰਗ ਰੂਮ ਜਿਹੜੇ ਬਣੇ ਹੋਇਆ ਉਹਨਾਂ ਦੇ ਉੱਤੇ ਦੇਖੋ ਤੁਸੀਂ ਸਾਰਾ ਪੁਰਾਣਾ ਬਣਿਆ ਹੋਇਆ ਇਸੇ ਤਰ੍ਹਾਂ ਪਹਿਲਾਂ ਲੁਧਿਆਣਾ ਸਟੇਸ਼ਨ ਜੰਕਸ਼ਨ ਜਿਹੜਾ ਪੰਜਾਬ ਦਾ ਬਣਿਆ ਹੋਇਆ ਸੀ ਲੇਕਿਨ ਹੁਣ ਉਹ ਦੁਬਾਰਾ ਉਹਦੀ ਰੈਨੋਵੇਸ਼ਨ ਹੋ ਰਹੀ ਹੈ ਮੋੜ ਉਹ ਨਵਾਂ ਬਣ ਰਿਹਾ ਹੈਗਾ ਜੀ ਸਾਹਮਣੇ ਤੁਸੀਂ ਦੇਖ ਰਹੇ ਹੋ ਸੱਤ ਨੰਬਰ ਪਲੇਟਫਾਰਮ ਦੇ ਉੱਤੇ ਛਾਣੇ ਪੰਜਾਬ ਜਿਹੜੀ ਕਿ ਅੰਮ੍ਰਿਤਸਰ ਜਾਣੀ ਆ ਉਹ ਆ ਗਈ ਆ ਲਓ ਇੱਥੇ ਇਸ ਤਰ੍ਹਾਂ ਦੀ ਜਿਹੜੀ ਆਵਾਜ਼ ਆਈ ਹੈ ਟ੍ਰੇਨਾਂ ਦੀ ਆਈ ਜਾਂਦੀਆਂ ਨੇ ਗਾਂ ਤੁਰ ਜਾਂਦੀਆਂ ਨੇ ਹੈ ਸ਼ਾਨੇ ਪੰਜਾਬ ਐਕਸਪ੍ਰੈਸ ਇੱਕ ਸਾਹਨੇ ਪੰਜਾਬ ਐਕਸਪ੍ਰੈਸ کافی ਲੰਬੀ ਟ੍ਰੇਨ ਆਓ ਪਿੱਛੇ ਤੱਕ ਤੇ ਦੇਖ ਰਹੇ ਹਾਂ ਨੋ ਜਨ ਪੰਜਾਬ ਦੇ ਬੋਰਡ ਵੀ ਪੜ੍ਹ ਸਕਦੇ ਆ ਸਕਦੇ ਹਾਂ ਚਲੋ ਤੁਸੀਂ ਵੀ ਇਹ ਕਾਫੀ ਲਮੀਟਰੀ ਨਾ ਉਹ ਦੇਖੋ ਮੇਰੇ ਪਿੱਛੇ ਤੱਕ ਇਹ ਤੁਸੀਂ ਦੇਖੋ ਪਿੱਛੇ ਤੱਕ ਨਿਕਾ ਮਾਰਾਂਗਾ ਪਲੇਟ ਤੋਂ ਬਾਹਰ ਅਜੇ ਆ ਰਹੀ ਆ ਆ ਕੋਈ ਆਰਸੀਫ ਖੜੀ ਹੈ ਟ੍ਰੇਨ ਦੇ ਲੋਕਲ ਸ਼ਟਲ ਇਹਦੇ ਜਿਹੜੇ ਦੋਨੇ ਪਾਸੇ ਇੰਜਣ ਲੱਗੇ ਹੁੰਦੇ ਆ ਇਹ ਵੀ ਕਿਸੇ ਪਾਸੇ ਤੇ ਜਾਣ ਲਈ ਤਿਆਰ ਆ ਅੰਮ੍ਰਿਤਸਰ ਹਾਈ ਰੋਡ ਇਧਰ ਆ ਜਾ ਬਾਹਰ ਆ ਗਈ 150 ਤੇ ਤੁਹਾਨੂੰ ਨੰਬਰ ਦੁਆਰਾ ਦੱਸ ਦੇਣਾ ਤੇ ਟ੍ਰੇਨ ਪਹਿਲਾਂ ਦੇਖ ਲਓ ਆ ਗਈ ਹੈ ਅੰਮ੍ਰਿਤਸਰ ਤੋਂ ਚੱਲ ਕੇ ਲਾਲੋ 15055 1501501 ਤੇ ਇਹ ਟ੍ਰੇਨ ਇੱਥੇ ਪਹੁੰਚੀ ਆ ਇਜਤਨਗਰ ਦਾ ਜਿਹੜਾ ਉਹ ਯੋ ਇਲੈਕਟ੍ਰਿਕ ਲੋਕੋਮੋਟਿਵ ਲੱਗਾ ਹੈ 15015 ਦਾ ਨੰਬਰ ਆ ਆ ਲਓ ਜੀ ਢਾਲਕੂ ਅਮਰਸਰ ਇਹ ਟ੍ਰੇਨ ਇੱਥੇ ਜਿਹੜੀ ਆ ਪਹੁੰਚ ਚੁੱਕੀ ਆ ਹੋਰ ਵੀ ਜਾ ਰਿਹਾ ਵਾਪਸ ਹੋ ਜਿਹੜਾ ਸੀਗਾ ਸ਼ਟਲ ਟ੍ਰੇਨ ਤੇ ਇਹ ਇਹਦੇ ਵਿੱਚ ਵੀ ਏਸੀ ਫਾਸਟ ਕੰਪੇਨੀ ਸਾਹਿਬ ਢਾਲਕੂ ਅਮਰਸਰ ਦਾ ਐਕਸਪੈਕਟ ਆ ਨੰਬਰ ਪੜ ਲਓ ਇਹਦਾ ਕੀ ਕੋਚ ਆਪਣੇ ਇੱਥੇ ਸਾਹਮਣੇ ਆਏ ਆ ਕਿਉਂਕਿ ਇਹ ਬਾਹਰ ਜਾਣ ਦਾ ਜਿਹੜਾ ਨਿਕਾਸ ਦਾ ਸਾਹਮਣੇ ਪੁਲ ਤੋਂ ਉੱਤਰ ਕੇ ਉੱਤਰ ਕੇ ਸਾਹਮਣੇ ਪੁਲ ਤੋਂ ਉਤਰ ਕੇ ਬਾਹਰ ਨਿਕਲਦਾ ਤਾਂ ਜਿਹੜੇ ਏਸੀ ਜਿਹੜੇ ਹੈਗੇ ਆ ਕੋਚ ਉਹ ਸੈਂਟਰ ਦੇ ਵਿੱਚ ਲਾਏ ਜਾਂਦੇ ਨੇ तकरीबन तकरीबन ਸੈਂਟਰ ਦੇ ਵਿੱਚ ਕੀ ਜਿਹੀ ਲੱਗੇ ਹੋਏ ਨੇ ਔਰ ਵੇਖੋ ਸਵਾਰੀਆਂ ਵਿੱਚ ਬੈਠੀਆਂ ਨੇ ਲਾਲ ਕੂਆ ਅੰਮ੍ਰਿਤਸਰ ਇਹ ਹੈ 15015 ਅਪ ਔਰ ਡਾਊਨ ਹੈ 15016 ਠੀਕ ਹੈ ਜੀ ਜਿਹੜੀ ਵੀ ਬਾਲਕੈਂਟ ਰੇਲਵੇ ਸਟੇਸ਼ਨ ਦੇ ਟੈਰੀਟਰੀ 'ਨਾਂ ਆ ਰਹੀਆਂ ਉਹਨਾਂ ਬਾਰੇ ਤੁਹਾਨੂੰ ਅੱਜ ਜਾਣਕਾਰੀ ਅੱਜ ਸਾਂਝੀ ਕਰ ਰਹੇ ਹਾਂ ਜੀ ਇਸ ਤਰ੍ਹਾਂ ਇੱਥੇ ਹਾਕ ਬਣੇ ਹੋਏ ਨੇ ਜੋ ਕੁਝ ਖਾਣਾ ਪੀਣਾ ਤੁਸੀਂ ਇੱਥੇੋਂ ਲੈ ਸਕਦੇ ਹੋ ਆਵੇ ਸਵੇਰੇ 10 ਵਜੇ ਹੋਏ ਆ ਦਿਨ ਦੇ 10 ਕੋਲ ਆ ਜਾਓ ਜੀ ਕਾਲਕਾ ਜਿਹੜੀ ਸੀ ਸੌਰੀ ਕਾਲਕਾ ਕਹਿ ਰਹੇ ਮੈਂ ਕਲਪਤੀ ਹੋਇਆ ਲਾਲਕੂਆ ਅਮਰੋਦ ਤੋਂ ਆਈ ਸੀ ਇਹ ਹੁਣ ਜਾ ਰਹੀ ਹੈ ਦੇਖ ਰਹੇ ਹੋ ਤੇੜੇ ਨੇ ਫੜ ਲਈ ਗਲ ਰੈਡ ਕਲਰ ਦੇ ਬੋਧ ਦੇ ਵਿੱਚ ਡੱਬੇ ਆ ਤੇ 15015 ਪਹਿਲਾਂ ਦੱਸਿਆ ਤੁਹਾਨੂੰ 15015 ਇਹ ਡਾਊਨ ਦੀ ਟ੍ਰੇਨ ਜਾ ਰਹੀ ਹੈ ਲਓ ਜੀ ਇਸ ਤਰ੍ਹਾਂ ਜਿਹੜੀਆਂ ਟ੍ਰੇਨਾਂ ਲਾਲਕੂਆ ਅਮਰੋਦ ਤੋਂ ਜਾ ਚੁੱਕੀ ਆ ਐਂਡ ਲਾਲਕੂਆ ਜਾ ਰਹੀ ਹੈ ਅਮਰੋਦ ਤੋਂ ਆਈ ਸੀ ਲਾਲਕੂਆ ਅਮਰੋਦ ਐਕਸਪ੍ਰੈਸ ਇਹ ਦਾ ਪੀਚਕ ਰੈਕ ਰਿਕਾਰਡਿੰਗ ਕਾਰ ਇਹਦੇ ਲੱਗੀ ਹੋਈ ਆ ਦੇਖ ਸਕਦੇ ਹੋ ਇਹ ਆ ਗਈ ਆ ਅਮਰitsar ਹਰਿਦਵਾਰ ਵਾਲੀ ਟ੍ਰੇਨ ਇਸ ਤਰ੍ਹਾਂ ਦੀਆਂ ਮੈਂਟਨੈਂਟਾਂ ਬਾਅਦ ਇਹ ਟ੍ਰੇਨਾਂ ਕੋਈ ਦੇਖਿਆ ਦੇ ਮਨੋਦਾ ਘਟਾ ਹੋਇਆ ਘੜੇ ਤੋਂ ਕਿੰਨੀਆਂ ਟ੍ਰੇਨਾਂ ਚੋਂ ਲੰਘ ਚੁੱਕੀਆਂ ਨੇ ਇਹ ਇੱਕ ਨੰਬਰ ਪਲੇਟਫਾਰਮ ਦੇ ਉੱਤੇ ਆਈ ਆ ਹਾਂ ਜੀ ਅਮਰitsar ਤੋਂ ਚੱਲ ਕੇ ਇੱਥੇ ਪਹੁੰਚੀ ਆ 22488 ਕੰਦੇ ਭਾਰਤ ਐਕਸਪ੍ਰੈਸ ਉਹ ਥੋੜੀ ਟ੍ਰੇਨ ਤੁਹਾਨੂੰ ਨਜ਼ਰ ਆ ਰਹੀ ਹੈ ਮਿੰਟ ਮਿੰਟ ਬਾਅਦ ਇੱਥੇ ਟ੍ਰੇਨਾਂ ਨੇ 12345 ਇਹ ਜਿਹੜੀ ਬੰਦੇ ਭਾਰਤਾ ਦਿੱਲੀ ਅਮਰਤਸਰ ਤੋਂ ਚੱਲ ਕੇ ਦਿੱਲੀ ਨੂੰ ਜਾਏਗੀ ਜੀ ਇੰਡੀਅਨ ਰੇਲਵੇ ਦੀ ਸਭ ਤੋਂ ਟੌਪ ਕਲਾਸ ਦੀ ਟ੍ਰੇਨ ਆ ਹੈ 2488 ਨੰਬਰ ਜਦੋਂ ਇਹ ਟ੍ਰੇਨ ਚੱਲਣੀ ਹੋਊ ਜਿਹੜੇ ਆ ਤੇ ਡੋਰ ਹੈਗੇ ਆਟੋਮੈਟਿਕ ਜਿਹੜੇ ক্লোਜ਼ ਹੋ ਜਾਣਗੇ ਆਜ਼ਾਦੀ ਅਮਰਿਤ ਮਹਾਪੁਰ ਤਾਂ ਨਖਾਵਾਂਗੇ ਜਦੋਂ ক্লোਜ਼ ਹੋਣਗੇ ਬਲਿੰਕ ਹੋਣ ਲੱਗੀਆਂ ਹੁਣ ਇਹ ਆਟੋਮੈਟਿਕ ਜਿਹੜੀਆਂ ਡੋਰਸ ਬੰਦ ਹੋਣਗੀਆਂ ਦੇਖੋ ਆ ਦੇਖੋ ਹੋ ਗਈਆਂ ਜੀ ਆਟੋਮੈਟਿਕ ਬੰਦ ਹੋ ਗਿਆ ਟ੍ਰੇਨ ਚੱਲਣ ਦਾ ਜਿਹੜਾ ਬੰਦੇ ਵਾਸਤੇ ਦਾ ਟਾਈਮ ਹੋ ਗਿਆ ਇਹ ਬੰਦ ਹੋ ਗਿਆ ਹੁਣ ਇਹ ਜਿਹੜਾ ਸਿਗਨਲ ਆ ਉਹ ਡਾਊਨ ਹੋਇਆ ਤੁਹਾਨੂੰ ਹਾਲ ਹੋਇਆ ਵਾ ਲਓ ਜੀ ਚੱਲ ਪਈ ਟ੍ਰੇਨ ਇਸ ਤਰ੍ਹਾਂ ਇਹ ਐਮਪਰੇਸ਼ਨਲ ਜਿਹੜਾ ਹੈਗਾ ਇਸ ਤਰ੍ਹਾਂ ਹੈ ਬੰਦ ਹੋ ਕੇ ਫਿਰ ਚੱਲਦੀ ਹੈ ਇਹ ਸੀ ਬੰਦੇ ਵਾਸਤੇ 2488 ਅਮਰਤਪੁਰ ਤੋਂ ਦਿੱਲੀ ਇਹ ਪਾਇਲਟ ਟ੍ਰੇਨ ਮੇਜਰ ਦੇ ਨੂੰ ਪਾਸੇ ਦੇ ਚੱਲਦੇ ਆ ਨੌਜੀ ਗਈ ਸੀ ਅੰਬਾਲਾ ਕੈਂਟ ਜਿਹੜਾ ਜੰਕਸ਼ਨ ਰੇਲਵੇ ਸਟੇਸ਼ਨ ਹਰਿਆਣਾ ਵਿੱਚ ਇਹ ਤੁਹਾਨੂੰ ਸਟੇਸ਼ਨ ਔਰ ਗੱਡੀਆਂ ਦੀ ਆਵਾਜ਼ ਆਈ ਸਫਾਈ ਕਿੰਨੇ ਮਿੰਟਾਂ ਬਾਅਦ ਇੱਥੇ ਟ੍ਰੇਨ ਆਣੀ 24 ਘੰਟੇ ਦੀ ਟ੍ਰੇਨ ਚੱਲਦੀ ਰਹੇ ਤੇ ਇਹਦੇ ਨਾਲ ਫਿਰ ਅਸੀਂ ਅੱਗੇ ਦੋ ਇਜਾਜ਼ਤ ਅਗਲੀ ਵੀਡੀਓ ਹੋਂ ਤੱਕ ਇੰਤਜ਼ਾਰ ਕਰਨਾ ਤੇ ਰਵ ਰਖਾ ਚੜ੍ਹਦੀ ਕਲਾ ਸੱਚਾ